ਬਹੁਤ ਹਿੰਮਤੀ ਸੀ, ਬਹੁਤ ਜੰਗ ਲੜੀ ਉਹਨਾਂ ਨੇ ਬਿਮਾਰੀ ਦੇ ਨਾਲ। ਈਦ ਵਾਲੇ ਦਿਨ 11 ਅਪ੍ਰੈਲ ਨੂੰ ਜ਼ਿਆਦਾ ਪ੍ਰੋਬਲਮ ਚ ਆ ਗਏ। ਫਿਰ ਉਹਨਾਂ ਨੂੰ ਫੋਰਟਿਸ ਹਸਪੀਟਲ ਐਡਮਿਟ ਕੀਤਾ ਮੋਹਾਲੀ। ਫਿਰ ਉਸ ਤੋਂ ਬਾਅਦ 32 ਕੀਤਾ, 32 ਸੈਕਟਰ ਚੰਡੀਗੜ੍ਹ। ਬਟ ਕੋਈ ਹੱਥ ਪੱਲੇ ਨਹੀਂ ਪਿਆ ਕੁਝ ਵੀ। ਜੋ ਅੱਲਾ ਨੂੰ ਮਨਜ਼ੂਰ ਹੁੰਦਾ, ਸਾਹ ਤਾਂ ਓਨੇ ਹੀ ਲੈਣੇ ਨੇ ਬੰਦੇ ਨੇ ਜਿੰਨੇ ਰੱਬ ਨੇ ਬਖਸ਼ੇ ਹੋਏ ਆ। ਬੰਦਾ ਜੱਦੋਜਹਿਦ ਕਰਦਾ, ਕੋਸ਼ਿਸ਼ ਕਰਦਾ, ਇੱਕ ਰਿਸ਼ਤੇ ਹੁੰਦੇ ਨੇ, ਮੋਹ ਦੇ ਰਿਸ਼ਤੇ ਹੁੰਦੇ ਨੇ। 25-26 ਸਾਲ ਦਾ ਸਫ਼ਰ ਜਿਹੜਾ ਉਹ ਗੁਜ਼ਾਰਿਆ, ਗਰੀਬੀ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ ਜਿਹੜਾ ਗੁਜ਼ਾਰਿਆ, ਜਦੋਂ Sardar Ali ਨੂੰ ਕੋਈ ਜਾਣਦਾ ਹੀ ਨਹੀਂ ਸੀਗਾ। ਕਿਉਂਕਿ ਜਿਹੜੀ ਘਰ ਦਾ ਚੁੱਲ੍ਹਾ ਚੌਂਕਾ ਜੋ ਸੰਭਾਲਦੀ ਹੈ, ਚਲਾਉਂਦੀ ਆ, ਉਹਦੀਆਂ ਦੁਆਵਾਂ 'ਚ ਬਹੁਤ ਅਸਰ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਰਸੋਈ ਦੇ ਵਿੱਚ ਕੁਝ ਹੈ ਕਿ ਨਹੀਂ ਹੈ, ਅੱਜ ਸ਼ਾਮ ਨੂੰ ਖਾਣਾ ਬਣੂਗਾ ਕਿ ਨਹੀਂ ਬਣੂਗਾ, ਬੱਚੇ ਰੱਜ ਕੇ ਸੌਣਗੇ ਕਿ ਭੁੱਖੇ ਸੌਣਗੇ। ਫਿਰ ਉਹ ਦੁਆਵਾਂ ਦੇ ਨਾਲ ਇਹ ਬੰਦੇ ਨੂੰ ਭਾਗ ਲੱਗਦੇ ਆ।
ਹਾਲ ਹੀ ਦੇ ਵਿੱਚ punjabi ਨਾਮਵਰ ਗਾਇਕ Sardar Ali ਦੀ ਧਰਮ ਪਤਨੀ ਦਾ ਦੇਹਾਂਤ ਹੋ ਗਿਆ। ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਪੋਸਟ ਪਾ ਕੇ ਇਹ ਸੂਚਨਾ ਸਾਂਝੀ ਕੀਤੀ ਸੀਗੀ। ਸਰਦਾਰ ਨੂੰ Sardar Ali ਬਣਾਉਣ ਵਾਲੀ ਉਹਨਾਂ ਦੀ ਧਰਮ ਪਤਨੀ Parveen Matoi ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਅੱਜ ਉਹਨਾਂ ਦਾ ਅੰਤਿਮ ਭੋਗ ਪਾਇਆ ਗਿਆ ਪਿੰਡ ਦੇ ਵਿੱਚ ਔਰ ਬਹੁਤ ਵੱਡਾ ਇਕੱਠ ਇੱਥੇ ਹੋਇਆ ਹੈ। ਸਭ ਲੋਕ ਇੱਥੇ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ। ਮੇਰੇ ਨਾਲ ਇਸ ਵਕਤ Sardar Ali ਮੌਜੂਦ ਨੇ। ਇਹ ਦੁੱਖ ਕਦੇ ਨਹੀਂ ਘਟ ਸਕਦਾ, ਪਰ ਉਹਨਾਂ ਦੇ ਜਜ਼ਬਾਤ ਇੱਕ ਵਾਰੀ ਜਾਣ ਲੈਂਦੇ ਹਾਂ ਕਿ ਕੀ ਆਖਰੀ ਵਕਤ ਸੀਗਾ ਉਹਨਾਂ ਦਾ। Sardar Ali ਜੀ, ਬਹੁਤ ਮੰਦਭਾਗੀ ਖਬਰ ਹੈ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਇਹ ਪੋਸਟ ਕੀਤਾ, ਕੀ ਆਖਰੀ ਵਕਤ ਸੀਗਾ ਉਹਨਾਂ ਦਾ?
ਐਕਚੁਅਲੀ ਉਹ ਬਿਮਾਰ ਤਾਂ 2-2.5 ਸਾਲ ਤੋਂ ਚੱਲ ਰਹੇ ਸੀਗੇ, ਬਟ ਬਹੁਤ ਹਿੰਮਤੀ ਸੀ, ਬਹੁਤ ਜੰਗ ਲੜੀ ਉਹਨਾਂ ਨੇ ਬਿਮਾਰੀ ਦੇ ਨਾਲ। ਕਿਡਨੀਜ਼ ਦੀ ਪ੍ਰੋਬਲਮ ਹੋ ਗਈ ਸੀ, ਦੋਨੋਂ ਕਿਡਨੀਜ਼ ਫੇਲ ਹੋ ਗਈਆਂ ਸੀ ਆਲਮੋਸਟ ਅੱਜ 2.5 ਸਾਲ ਪਹਿਲਾਂ। ਔਰ ਉਹਨਾਂ ਨੇ ਬੜੀ ਜਦੋਜਹਿਦ ਕੀਤੀ, ਅਸੀਂ ਵੀ ਨਾਲ ਥੋੜ੍ਹਾ ਬਹੁਤਾ ਚਲੋ ਜਿੰਨਾ ਬੰਦਾ ਕਰ ਸਕਦਾ ਕੀਤਾ। ਤੇ ਪਰ ਹੁਣ ਆਹ ਈਦ ਵਾਲੇ ਦਿਨ 11 ਅਪ੍ਰੈਲ ਨੂੰ ਜ਼ਿਆਦਾ ਪ੍ਰੋਬਲਮ ਚ ਆ ਗਏ। ਫਿਰ ਉਹਨਾਂ ਨੂੰ ਫੋਰਟਿਸ ਹਸਪੀਟਲ ਐਡਮਿਟ ਕੀਤਾ ਮੋਹਾਲੀ। ਫਿਰ ਉਸ ਤੋਂ ਬਾਅਦ 32 ਕੀਤਾ, 32 ਸੈਕਟਰ ਚੰਡੀਗੜ੍ਹ। ਬਟ ਕੋਈ ਹੱਥ ਪੱਲੇ ਨਹੀਂ ਪਿਆ ਕੁਝ ਵੀ।
ਜੋ ਅੱਲਾ ਨੂੰ ਮਨਜ਼ੂਰ ਹੁੰਦਾ, ਸਾਹ ਤਾਂ ਓਨੇ ਹੀ ਲੈਣੇ ਨੇ ਬੰਦੇ ਨੇ ਜਿੰਨੇ ਰੱਬ ਨੇ ਬਖਸ਼ੇ ਹੋਏ ਆ। ਬੰਦਾ ਜੱਦੋ-ਜਹਿਦ ਕਰਦਾ, ਕੋਸ਼ਿਸ਼ ਕਰਦਾ। ਇੱਕ ਰਿਸ਼ਤੇ ਹੁੰਦੇ ਨੇ, ਮੋਹ ਦੇ ਰਿਸ਼ਤੇ ਹੁੰਦੇ ਨੇ। 25-26 ਸਾਲ ਦਾ ਸਫ਼ਰ ਜਿਹੜਾ ਉਹ ਗੁਜ਼ਾਰਿਆ, ਗਰੀਬੀ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ ਜਿਹੜਾ ਗੁਜ਼ਾਰਿਆ, ਜਦੋਂ Sardar Ali ਨੂੰ ਕੋਈ ਜਾਣਦਾ ਹੀ ਨਹੀਂ ਸੀਗਾ, ਨਾ ਗਾਇਕੀ 'ਚ, ਨਾ ਸ਼ਾਇਰੀ 'ਚ, ਨਾ ਕਿਸੇ ਗੱਲ ਦੇ ਵਿੱਚ ਕੋਈ ਨਹੀਂ ਸੀਗਾ। ਤੇ ਉਦੋਂ ਤੋਂ ਸਫ਼ਰ ਸ਼ੁਰੂ ਹੋਇਆ ਲਾਈਫ ਦਾ, ਹੈ ਨਾ। ਤੇ ਕਿਤੇ ਨਾ ਕਿਤੇ ਕਿਉਂਕਿ ਜਿਹੜੀ ਘਰ ਦਾ ਚੁੱਲ੍ਹਾ ਚੌਂਕਾ ਜੋ ਸੰਭਾਲਦੀ ਆ, ਚਲਾਉਂਦੀ ਆ, ਉਹਦੀਆਂ ਦੁਆਵਾਂ 'ਚ ਬਹੁਤ ਅਸਰ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਰਸੋਈ ਦੇ ਵਿੱਚ ਕੁਛ ਹੈ ਕਿ ਨਹੀਂ ਹੈ, ਅੱਜ ਸ਼ਾਮ ਨੂੰ ਖਾਣਾ ਬਣੂਗਾ ਕਿ ਨਹੀਂ ਬਣੂਗਾ, ਬੱਚੇ ਰੱਜ ਕੇ ਸੌਣਗੇ ਕਿ ਭੁੱਖੇ ਸੌਣਗੇ। ਫਿਰ ਉਹ ਦੁਆਵਾਂ ਦੇ ਨਾਲ ਤੇ ਬੰਦੇ ਨੂੰ ਭਾਗ ਲੱਗਦੇ ਆ। ਉਹਦੀ ਇੰਨੀ ਸ਼ਿੱਦਤ ਨਾਲ ਦੁਆਵਾਂ ਕੀਤੀਆਂ ਕਿ ਇੱਕ ਨਾਰਮਲ ਤੋਂ ਅੱਜ Sardar Ali ਬਣਿਆ। ਉਹ ਕਹਿੰਦੀ ਹੁੰਦੀ ਸੀ ਕਿ ਮਤਲਬ ਗਾਇਕੀ ਦੇ ਵਿੱਚ ਅਗਰ ਨਾ ਹੋਊਗਾ ਤਾਂ ਕਵਾਲੀ 'ਚ ਹੋਊਗਾ। ਉਹਦੀ ਇਹ ਵਰਡਿੰਗ ਸੀ ਕਿ ਜਿੰਨੇ ਮਰਜ਼ੀ ਮੈਂ ਗਾਣੇ, ਕਮਰਸ਼ੀਅਲ ਵੀ ਬਹੁਤ ਗਾਣੇ ਕੱਢੇ ਪਹਿਲਾਂ ਮੈਂ, ਬੂਟਾ ਮੁਹੰਮਦ ਭਾਜੀ ਬੈਠੇ, ਮੈਂ ਇਹਨਾਂ ਨਾਲ ਵੀ, ਇਹਨਾਂ ਨਾਲ ਕੋਰਸ ਵੀ ਬੋਲਦਾ ਰਿਹਾ ਮੈਂ ਇਹਨਾਂ ਦਾ, ਹੈ ਨਾ, ਇਹਨਾਂ ਦਾ ਮੈਨੂੰ ਜਿਹੜਾ ਸੋਹਬਤ ਨਸੀਬ ਹੋਈ। ਪਰ ਉਹਦੀ ਪਤਾ ਨਹੀਂ ਕੀ ਸੀ, ਉਹਨੇ ਕਹਿੰਦਾ ਜਿੰਨੇ ਮਰਜ਼ੀ ਗਾਣੇ ਕੱਢ ਲਓ, ਪਰ ਜਿਹੜੀ ਕਵਾਲੀ ਆ, ਉੱਥੋਂ ਭਾਗ ਲੱਗਣਾ। ਤੇ ਰੱਬ ਨੇ ਉੱਥੋਂ ਹੀ ਭਾਗ ਲਾਇਆ, ਕਵਾਲੀ ਨੂੰ ਹੀ ਉਹਦੀਆਂ ਦੁਆਵਾਂ ਨੇ ਇੱਥੇ ਤੱਕ ਲਿਆਂਦਾ ਨਾ। ਪਰ ਅੱਜ ਜਦੋਂ ਸਾਰਾ ਕੁਛ ਹੈ ਤੇ ਅੱਜ ਉਹ ਨਹੀਂ ਹੈ। ਇੱਥੇ ਬੰਦਾ ਬਹੁਤ ਮਜਬੂਰ ਹੋ ਜਾਂਦਾ।
ਅੱਜ ਇਹ ਪੰਡਾਲ ਪੂਰਾ ਭਰਿਆ ਸੀਗਾ, ਹੈ ਨਾ? ਇੱਕ ਜੀਵਨ ਸਾਥੀ ਨਜ਼ਰ ਨਹੀਂ ਆਇਆ, ਉਹ ਸਭ ਲੋਕ ਨਜ਼ਰ ਆਏ ਜਿਹੜੇ ਅੱਜ ਤੱਕ ਤੁਹਾਡੇ ਨਾਲ ਸੀਗੇ, ਕੁਝ ਸ਼ੁਰੂ ਤੋਂ ਜੁੜੇ, ਕੁਝ ਬਾਅਦ ਚ ਜੁੜੇ, ਪਰ ਅੱਜ ਸਿਰਫ ਇੱਕ ਉਹ ਨਹੀਂ ਦਿਖੇ।
ਉਹੀ ਚਿਹਰਾ ਅਲੋਪ ਹੋ ਗਿਆ ਨਾ, ਜਿਹਨੂੰ ਤੁਸੀਂ ਆਪਣਾ ਜੀਵਨ ਸਾਥੀ ਕਹਿੰਦੇ ਹੋ, ਉਹ ਚਿਹਰਾ ਅਲੋਪ ਹੋ ਗਿਆ। ਬੱਚੇ ਨੇ, ਬੱਚੇ ਵੀ ਦੇਖੋ, ਬੱਚਿਆਂ ਦਾ ਆਪਣਾ ਰੋਲ ਹੈ, ਲੇਕਿਨ ਜੀਵਨ ਸਾਥੀ ਦਾ ਆਪਣਾ ਰੋਲ ਹੈ। ਬੰਦੇ ਤੇ ਬਹੁਤ ਮੁਸੀਬਤਾਂ, ਬਹੁਤ, ਮੇਰੇ ਤੇ ਬਹੁਤ ਮੁਸ਼ਕਲਾਂ ਆਈਆਂ, ਬੜੇ ਮੈਂ ਹਾਰਡ ਟਾਈਮ ਦੇਖੇ ਲਾਈਫ ਦੇ ਵਿੱਚ, ਪਰ ਜਿੱਥੇ ਉਹਨੂੰ ਖੜ੍ਹਨਾ ਚਾਹੀਦਾ ਸੀ, ਉਹ ਖੜ੍ਹੀ। ਪੈਸੇ ਨਾਲ ਖੜ੍ਹਨਾ ਨਹੀਂ ਹੁੰਦਾ। ਪੈਸਾ ਤਾਂ ਸਾਡੇ ਹੁਣ ਕੰਮ ਹੀ ਨਹੀਂ ਆਇਆ ਹੌਸਪੀਟਲ 'ਚ। ਅਸੀਂ ਡਾਕਟਰਾਂ ਮੂਹਰੇ ਇੰਨਾ ਸਾਰਾ ਪੈਸਾ ਲੈ ਕੇ ਬੈਠੇ, ਕੰਮ ਹੀ ਨਹੀਂ ਆਇਆ। ਡਾਕਟਰ ਸਾਨੂੰ ਕਹਿ ਰਹੇ ਨੇ, ਵੱਡੇ ਵੱਡੇ ਹੌਸਪੀਟਲਸ ਦੇ ਡਾਕਟਰ ਕਹਿ ਰਹੇ ਨੇ ਕਿ ਬਿਮਾਰੀ ਡਾਇਗਨੋਜ਼ ਨਹੀਂ ਹੋ ਰਹੀ, ਪਤਾ ਨਹੀਂ ਲੱਗ ਰਿਹਾ ਕੀ ਆ, ਕਿਸੇ ਰਿਪੋਰਟ 'ਚ ਨਹੀਂ ਆ ਰਹੀ ਹੈ, ਅਸੀਂ ਕੀ ਕਰੀਏ? ਮਰੀਜ਼ ਜਿਹੜਾ ਮਤਲਬ ਵਾਈਫ ਨੂੰ ਕਹਿ ਰਿਹਾ ਕਿ ਇਹ ਸਾਨੂੰ ਸਪੋਰਟ ਨਹੀਂ ਕਰ ਰਹੀ ਅੰਦਰੋਂ। ਅਸੀਂ ਡਾਕਟਰ ਦੀ ਸਪੋਰਟ ਲੈਣ ਗਏ ਹਾਂ ਵੀ ਡਾਕਟਰ ਸਪੋਰਟ ਕਰੇ ਸਾਨੂੰ, ਤੇ ਡਾਕਟਰ ਕਹਿ ਰਹੇ ਨੇ ਇਹ ਸਪੋਰਟ ਨਹੀਂ ਕਰ ਰਹੀ।
ਸਾਨੂੰ ਰਿਸਪੌਂਸ ਨਹੀਂ ਆ ਰਿਹਾ, ਤੇ ਉੱਥੇ ਫਿਰ ਅੱਲਾ ਹੁੰਦਾ। ਜਦੋਂ ਡਾਕਟਰਸ ਨੂੰ ਵੀ ਰਿਸਪੌਂਸ ਨਾ ਮਿਲੇ ਨਾ, ਉੱਥੇ ਪ੍ਰਮਾਤਮਾ ਹੁੰਦਾ। ਪ੍ਰਮਾਤਮਾ ਫਿਰ ਸਾਰੇ ਉਹ ਡਾਇਗਨੋਸ ਸਿਸਟਮ ਬੰਦ ਕਰ ਦਿੰਦਾ ਵੀ ਨਾ ਬਿਮਾਰੀ ਦਾ ਪਤਾ ਲੱਗਣਾ ਵੀ ਕੀ ਹੈ, ਡਾਕਟਰਾਂ ਦੇ ਵੀ ਹੱਥ ਖੜ੍ਹੇ ਹੋ ਜਾਣੇ ਨੇ। ਅਸੀਂ ਇੰਨਾ ਸਾਰਾ ਪੈਸਾ ਲੈ ਕੇ ਬੈਠੇ ਹੋਵਾਂਗੇ, ਉਹਨਾਂ ਦੇ ਵੀ ਉਹ ਪੈਸਾ ਵੀ ਬੇਕਾਰ ਹੋ ਜਾਣਾ, ਹੈ ਨਾ। ਮੈਂ ਇਸ ਸਦਮੇ 'ਚ ਇੱਕ ਚੀਜ਼ ਸਿੱਖੀ ਆ ਕਿ ਅੱਲਾ ਦੀ, ਪਰਮਾਤਮਾ ਦੀ ਕਿਸੇ ਵੀ ਚੀਜ਼ ਦਾ ਤੁਸੀਂ ਦੇਣ ਨਹੀਂ ਦੇ ਸਕਦੇ। ਜੋ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜੋ ਆਕਸੀਜਨ ਮੈਨੂੰ ਮਿਲ ਰਹੀ ਹੈ, ਮੈਂ ਇਹਦਾ ਵੀ ਸ਼ੁਕਰੀਆ ਅਦਾ ਨਹੀਂ ਕਰ ਸਕਦਾ। ਸਾਡੇ ਦੇਸ਼ ਤੇ ਇੱਕ ਐਸਾ ਟਾਈਮ ਆਇਆ ਸੀ ਅੱਜ ਤੋਂ 2 ਸਾਲ ਪਹਿਲਾਂ ਕਿ ਆਕਸੀਜਨ ਮੁੱਲ ਵਿਕਦੀ ਸੀ। ਹਜ਼ਾਰਾਂ ਲੋਕ ਬਿਨਾਂ ਆਕਸੀਜਨ ਤੋਂ ਇਸ ਦੁਨੀਆ ਤੋਂ ਚਲੇ ਗਏ। ਤੇ ਅੱਜ ਜਿਹੜੀ ਸਾਨੂੰ ਇਹ ਟਨਾਂ ਦੇ ਹਿਸਾਬ ਨਾਲ ਆਕਸੀਜਨ ਦੇ ਰਿਹਾ, ਇਹ ਕੌਣ ਹੈ? ਇਹ ਪਰਮਾਤਮਾ ਹੈ, ਇਹ ਅੱਲਾ ਹੈ। ਸਾਡੇ ਜਿਸਮ 'ਚ ਬਾਕੀ ਤਾਂ ਬਹੁਤ ਵੱਡੀਆਂ ਗੱਲਾਂ ਨੇ, ਹੈ ਨਾ। ਜਿਹੜਾ ਸਾਡਾ ਯੂਰਿਨ ਪਾਸ ਹੋਣਾ ਨਾ ਬਾਡੀ 'ਚੋਂ, ਅਸੀਂ ਇਹਦਾ ਹੀ ਸ਼ੁਕਰ ਅਦਾ ਨਹੀਂ ਕਰ ਸਕਦੇ। ਆਹ ਹੱਸਣਾ, ਬੋਲਣਾ, ਦੇਖਣਾ, ਇਹ ਤਾਂ ਮੈਂ ਇਹ ਸਿੱਖਿਆ, ਬੰਦਾ ਸਿੱਖਦਾ ਜਦੋਂ ਆਪਦੇ ਨਾਲ ਬੀਤਦੀ ਹੈ ਨਾ, ਉਦੋਂ ਬੰਦਾ ਜਿਹੜਾ ਸਿੱਖ ਲਵੇ ਉਹ ਵੀ ਭਲਾ ਹੀ ਹੈ। ਸੋ ਬਹੁਤ ਤਕਲੀਫ ਹੈ, ਬਾਕੀ ਅੱਲਾਹ ਪਾਕ ਉਹਨੂੰ ਜੰਨਤ ਨਸੀਬ ਕਰੇ। ਇੰਨੀਆਂ ਸਾਰੇ ਲੋਕ ਦੁਆਵਾਂ, ਇੰਨੇ ਫਕੀਰ ਆਏ ਨੇ ਦੁਆਵਾਂ ਕਰਨ ਵਾਸਤੇ, ਕਿਸੇ ਦੀ ਤਾਂ ਰੱਬ ਸੁਣੂਗਾ ਨਾ। ਇੰਨੇ ਕਲਾਕਾਰ, ਕਲਾਕਾਰ ਵੀ ਫਕੀਰ ਹੁੰਦੇ ਆ, ਫਕੀਰਾਂ ਨੂੰ ਖੁਸ਼ ਕਰਦੇ ਆ। ਇੰਨੇ ਕਵਾਲ ਆਏ ਨੇ, ਤੁਸੀਂ ਪ੍ਰੈਸ ਵਾਲੇ ਇੰਨੇ ਤਾਦਾਦ 'ਚ ਪਹੁੰਚੇ ਹੋ। ਜਿੱਥੇ ਜਿੱਥੇ ਲੋਕ ਇਹਨੂੰ ਲਾਈਵ ਦੇਖਣਗੇ ਜਾਂ ਤੁਹਾਡੀ ਬਾਈਟ ਸੁਣਨਗੇ, ਉਹ ਵੀ ਦੁਆ ਦੇਣਗੇ। ਥੱਲੇ ਕੋਈ ਵਾਹਿਗੁਰੂ ਲਿਖੂਗਾ, ਕੋਈ ਅੱਲਾ ਲਿਖੂਗਾ, ਕੋਈ ਆਮੀਨ ਲਿਖੂਗਾ, ਉਹਦਾ ਵੀ ਅਸਰ ਹੁੰਦਾ। ਮੈਨੂੰ ਯਾਦ ਆ, dainiksavera ਅੱਜ ਤੋਂ 5 ਸਾਲ ਪਹਿਲਾਂ ਸਾਡੇ ਪਰਿਵਾਰ 'ਚ ਆਇਆ ਸੀ, ਜਦੋਂ ਸਰਪੰਚ ਬਣੀ ਸੀ। ਤੁਹਾਡਾ ਕੋਈ ਪ੍ਰੋਗਰਾਮ ਚੱਲਦਾ ਸੀ ਸਰਪੰਚੀ ਤੇ, ਹੈ ਨਾ? ਤੁਸੀਂ ਹਰ ਸਰਪੰਚ ਦੀ ਇੰਟਰਵਿਊ ਕਰਦਾ ਸੀ ਚੈਨਲ। ਅਭਿਸ਼ੇਕ ਵਿਜ ਜੀ ਉਹਨਾਂ ਨੇ ਇੱਥੇ ਟੀਮ ਭੇਜੀ ਪੂਰੀ, ਸ਼ੀਤਲ ਅੰਕਲ ਜੀ ਉਹਨਾਂ ਨੇ ਟੀਮ ਭੇਜੀ ਕਿ Sardar Ali ਦੀ ਵਾਈਫ ਸਰਪੰਚ ਬਣੇ। ਇੱਥੇ ਉਹ ਇੱਕ ਪੂਰਾ ਪ੍ਰੋਗਰਾਮ ਸ਼ੂਟ ਕਰਕੇ ਗਏ ਸੀ। ਉਸ ਟਾਈਮ ਸਾਡੇ ਪਿੰਡ ਦਾ ਜਿਹੜਾ ਹਾਲ ਸੀਗਾ, ਉਹ ਵੀ ਤੁਹਾਡੇ ਕੈਮਰੇ ਦੇ ਉੱਪਰ ਔਨ ਰਿਕਾਰਡ ਪਿਆ। ਤੇ ਅੱਜ ਵੀ ਤੁਸੀਂ ਜਾ ਕੇ ਵੀਡੀਓ ਬਣਾ ਕੇ ਦੇਖ ਸਕਦੇ ਹੋ ਵੀ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ। ਸੋ ਇਹ ਚੀਜ਼ਾਂ ਭਾਗਾਂ ਨਾਲ ਨਸੀਬ ਹੁੰਦੀਆਂ ਨੇ। ਉਹਨੇ ਇਸ ਉਮਰ 'ਚ, ਛੋਟੀ ਜਿਹੀ ਉਮਰ 'ਚ ਹੀ ਉਹਨੇ ਗਰੀਬੀ ਵੀ ਅੰਤਾਂ ਦੀ ਦੇਖੀ ਤੇ ਫਿਰ ਖੁਸ਼ਹਾਲੀ ਵੀ ਦੇਖ ਲਈ ਜ਼ਿੰਦਗੀ 'ਚ, ਬਿਮਾਰੀਆਂ ਵੀ ਵੱਡੀਆਂ ਤੋਂ ਵੱਡੀਆਂ ਦੇਖ ਲਈਆਂ, ਹੌਸਪੀਟਲ ਵੀ ਵੱਡੇ ਤੋਂ ਵੱਡੇ ਦੇਖ ਲਏ।
ਬਾਕੀ ਰੱਬ ਦੀ ਰਜ਼ਾ 'ਚ।
ਅੱਛਾ, ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ, ਉਹਨਾਂ ਨੇ ਕਿਹਾ ਕਿ ਸਰਪੰਚੀ ਬਹੁਤ ਬਖੂਬੀ ਨਿਭਾਈ ਆ ਉਹਨਾਂ ਨੇ, ਹੈ ਨਾ? ਕਦੀ ਕੋਈ ਆਂਦਾ ਸੀ ਤੁਹਾਡੇ ਘਰ ਜਾਂ ਕਿਸੇ ਨੂੰ ਵੀ ਕੋਈ ਕੰਮ ਹੁੰਦਾ ਸੀ, ਕਦੀ ਉਹਨਾਂ ਦੇ ਮੂੰਹੋਂ ਨਾ ਨਹੀਂ ਸੀ ਸੁਣੀ ਉਹਨਾਂ ਨੇ, ਹਰ ਕਿਸੇ ਦੀ ਮਦਦ ਕੀਤੀ ਜੀ। ਹੁਣ ਆਖਰੀ ਸਮੇਂ ਤੇ ਵੀ ਜਦੋਂ ਹਸਪੀਟਲ ਜਾਣ ਤੋਂ ਪਹਿਲਾਂ ਹਰ ਕਿਸੇ ਦੀ ਮਦਦ ਕੀਤੀ, ਹਰ ਕਿਸੇ ਨੂੰ ਜਦੋਂ ਵੀ ਲੋੜ ਪਈ ਉਹ ਖੜੇ ਹੋਏ ਨੇ।
ਪੀਜੀਆਈ 'ਚ ਐਡਮਿਟ ਸੀਗੇ, ਮੈਨੂੰ ਯਾਦ ਹੈ, ਔਰ ਇੱਥੇ ਪਿੰਡ ਦੇ ਵਿੱਚ ਇਹ ਹੋ ਗਿਆ ਸੀ ਕਿ ਉਹ ਡੈਥ ਹੋ ਜਾਣੀ ਹੈ 2-4 ਦਿਨ 'ਚ, ਇੰਨੇ ਸੀਰੀਅਸ ਸੀ। ਅੱਜ ਤੋਂ 2 ਸਾਲ ਪਹਿਲਾਂ, ਇਸ ਹੁਣ ਦੀ ਪੀਰੀਅਡ ਤੋਂ ਪਹਿਲਾਂ। ਉਸ ਵਕਤ ਵੀ ਇਹ ਕਹਿ ਦਿੰਦੇ ਸੀ ਕਿ ਜਿੰਨੀਆਂ ਵੀ ਇੱਥੇ ਫਾਈਲਸ ਇਕੱਠੀਆਂ ਹੋ ਜਾਂਦੀਆਂ ਸੀਗੀਆਂ, ਔਰ ਉਹ ਕਹਿੰਦੇ ਹੁੰਦੇ ਸੀ ਉਹ ਫਾਈਲ ਜਿਹੜੀਆਂ ਨੇ ਉੱਥੇ ਲਿਆਓ ਹਸਪੀਟਲ, ਤੇ ਉੱਥੇ ਸਾਈਨ ਕਰਵਾ ਕੇ ਚੈੱਕ ਚੁੱਕ ਜੋ ਵੀ ਹੈ ਸਾਈਨ ਕਰਵਾ ਕਰਕੇ ਉੱਥੋਂ ਭੇਜਦੇ ਸੀ। ਉਸ ਟਾਈਮ ਦੇ ਵਿੱਚ ਵੀ ਤੇ ਬੰਦਾ ਸੋਚਦਾ ਵੀ ਯਾਰ ਰਿਜ਼ਾਈਨ ਕਰ ਦਿੰਦੇ ਆ, ਛੱਡੋ ਪਰੇ, ਕਿਆ ਹੋਣਾ, ਮੈਂ ਤਾਂ ਖੁਦ ਹੀ ਹੈ ਨਾ ਮੁਸ਼ਕਿਲ 'ਚ ਹਾਂ। ਪਰ ਉਸ ਟਾਈਮ ਵੀ ਉਹਨਾਂ ਨੇ ਜਦੋਂ ਵੀ ਕਿਹਾ ਕਿਸੇ ਨੇ ਵੀ ਆਹ ਸਾਈਨ ਸਿਗਨੇਚਰ ਕਰਨੇ ਆ, ਤੇ ਉਸ ਟਾਈਮ ਵੀ ਉਹ ਸੇਵਾ 'ਚ ਹਾਜ਼ਰ ਰਹੇ। ਆਹ ਇਕੱਠ ਸਾਰਾ ਇਸ ਗੱਲ ਦਾ ਹੀ ਗਵਾਹ ਹੈ, ਉਹਨਾਂ ਦੀ ਮੁਹੱਬਤ ਦਾ ਇਹ ਗਵਾਹੀ ਭਰਦਾ ਸਾਰਾ ਇਕੱਠ। ਬਾਕੀ ਤਾਂ ਦੁਆਵਾਂ ਹੀ ਹੈ।
ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਜਿੱਥੇ ਵੀ ਉਹ ਰਹਿਣ ਹਮੇਸ਼ਾ ਖੁਸ਼ ਰਹਿਣ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।